ਸਤਿ ਸ੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਨਵਾਂ ਬਲੌਗ ਬਣਾ ਕੇ ਦਿਖਾ ਰਿਹਾ ਹਾਂ। ਤਾਂ ਦੇਖੋ ਦੇਸੀ ਕਣਕ ਦੀ ਵੀਡੀਓ। ਦੇਖੋ ਹਰੀਆਂ ਭਰੀਆਂ ਕਣਕਾਂ। ਤਾਂ ਦੇਖੋ ਕਣਕ ਨੇ ਸਿੱਟਾ ਵੀ ਕੱਢ ਲਿਆ ਹੈ। ਤਾਂ ਅੱਜ 5 ਮਾਰਚ ਹੈ ਤਾਂ 2025। ਛੋਟੇ, ਇੱਧਰ ਆ ਜਾ ਯਾਰ, ਉਹ ਪੰਗੇ ਨਹੀਂ ਲਵੀਦਾ ਹੁੰਦਾ। ਨਾ ਨਾ, ਸਿੱਟੇ ਨਾ ਕੱਢ। ਦੇਖੋ ਹਰੀਆਂ ਭਰੀਆਂ ਕਣਕਾਂ ਹੈ। ਤੇ ਇੱਧਰ ਦੇਖੋ ਪਿੰਡ ਮੇਰਾ ਹੈ ਢਾਣੀ ਫੂਲਾ ਸਿੰਘ ਢੰਡੀ ਖੁਰਦ। ਤੇ ਇੱਧਰ ਤੋਰੀਏ ਦੇ ਪੱਠੇ। ਪੀਲੇ ਪੀਲੇ ਸਰ੍ਹੋਂ ਦੇ ਫੁੱਲ। ਤੇ ਇੱਧਰ ਦਰਿਆਵੀ ਇਲਾਕਾ ਹੈ, ਸਤਲੁਜ ਦਰਿਆਵੀ ਇਲਾਕਾ। ਹਰੀਆਂ ਭਰੀਆਂ ਕਣਕਾਂ ਦੇਖੋ, ਬਹੁਤ ਹੀ ਸੋਹਣੀਆਂ ਲੱਗ ਰਹੀਆਂ ਹਨ। ਤਾਂ ਅੱਗੇ ਤੁਹਾਨੂੰ ਪਤਾ ਹੀ ਹੈ, ਅਪ੍ਰੈਲ ਵਿੱਚ ਕਣਕਾਂ ਵੱਢਣ ਯੋਗ ਹੋ ਜਾਣੀਆਂ ਹਨ। ਦੇਖੋ ਹਰਾ ਭਰਾ ਮੌਸਮ, ਠੰਡੀਆਂ ਠੰਡੀਆਂ ਹਵਾਵਾਂ ਚੱਲ ਰਹੀਆਂ ਹਨ। ਤਾਂ ਧੁੱਪ ਵੀ ਵਧੀਆ ਕੜਾਕੇਦਾਰ ਨਿਕਲੀ ਹੈ। ਦੇਖੋ ਇਹ ਸਤਲੁਜ ਦਰਿਆ ਸੀ, ਤੁਹਾਨੂੰ ਦਰਿਆ 'ਚ ਲੈ ਕੇ ਚੱਲਦੇ ਹਾਂ। ਤਾਂ ਦੇਖੋ ਅੱਗੇ ਕੋਈ ਪਤਾ ਨਹੀਂ, ਜੂਨ ਜੁਲਾਈ ਵਿੱਚ ਦਰਿਆ 'ਚ ਪਾਣੀ ਵੀ ਆਉਂਦਾ ਹੈ। ਤਾਂ ਕਈ ਵਾਰੀ ਦਰਿਆ 'ਚ ਕਾਫੀ ਪਾਣੀ ਆ ਜਾਂਦਾ ਹੈ। ਤਾਂ ਦੇਖੋ ਲੋਕਾਂ ਨੇ ਦਰਿਆ 'ਚ ਜ਼ਮੀਨਾਂ ਵੀ ਬਣਾਈਆਂ ਹਨ। ਤਾਂ ਦੇਖੋ ਕਣਕਾਂ ਬੀਜੀਆਂ ਹਨ।
ਨਜ਼ਾਰਾ ਬਹੁਤ ਖੂਬਸੂਰਤ ਹੈ। ਤੇ ਇੱਥੇ ਰੇਤ ਵਾਲੇ ਖੱਡੇ ਵੀ ਬਣਾਏ ਗਏ ਸੀ, ਤਾਂ ਹੁਣ ਖੱਡੇ ਕਾਫੀ ਚਿਰਾਂ ਤੋਂ ਬੰਦ ਹੀ ਹਨ। ਤਾਂ ਲੋਕਾਂ ਨੇ ਦਰਿਆ ਚੋਂ ਜ਼ਮੀਨਾਂ ਪੱਧਰੀਆਂ ਕਰਕੇ ਆਪਦੀਆਂ ਫਸਲਾਂ ਬੀਜੀਆਂ ਹੋਈਆਂ ਹਨ। ਇਹ ਦੇਖੋ, ਸੁੱਕੇ ਦਰਿਆ ਦਾ ਨਜ਼ਾਰਾ, ਬਹੁਤ ਖੂਬਸੂਰਤ ਨਜ਼ਾਰਾ ਹੈ। ਚਾਰੇ ਪਾਸੇ ਖੁਸ਼ੀ ਖੁਸ਼ੀ ਦਾ ਮਾਹੌਲ ਹੀ ਦਿਖ ਰਿਹਾ ਹੈ ਤੇ ਦੇਖਣ ਨੂੰ ਆਨੰਦ ਜਿਹਾ ਲੱਗ ਰਿਹਾ ਹੈ। ਤਾਂ ਜਦੋਂ ਦਰਿਆ 'ਚੋਂ ਪਾਣੀ ਆਉਂਦਾ ਹੈ ਤਾਂ ਇਹਨਾਂ ਕਿਨਾਰਿਆਂ ਤੱਕ ਪਾਣੀ ਪਹੁੰਚ ਜਾਂਦਾ ਹੈ, ਬਲਕਿ ਬਾਹਰ ਨਿਕਲਣਾ ਵੀ ਸਟਾਰਟ ਹੋ ਜਾਂਦਾ ਹੈ। ਤਾਂ ਇੱਥੇ ਕਾਫੀ ਪਾਣੀ ਆਉਣ ਤੇ ਡਰ ਵੀ ਲੱਗਦਾ ਹੈ, ਕਿਉਂਕਿ ਪਾਣੀ ਕਾਫੀ ਡੂੰਘਾਈ ਚੋਂ ਆਉਂਦਾ ਹੈ। ਤਾਂ ਪਿੱਛੇ ਪਿੱਛੇ ਹੀ ਇਸ ਤੋਂ 5-7 ਫੁੱਟ ਦੇਖਾ ਜਾਂਦਾ ਹੈ। ਤਾਂ ਜਿਹੜੇ ਲੋਕ ਤਰਨ ਵਾਲੇ ਹੁੰਦੇ ਹਨ, ਉਹੀ ਦਰਿਆ 'ਚੋਂ ਤੈਰਦੇ ਹਨ। ਤਾਂ ਜਿਹੜੇ ਨਹੀਂ ਤੈਰਦੇ, ਉਹ ਪਿੱਛੇ ਪਿੱਛੇ ਪਾਣੀ ਦੇਖਦੇ ਹਨ ਦਰਿਆ ਦਾ, ਵੀ ਕਿੱਦਾਂ ਪਾਣੀ ਦੇਖੋ ਦਰਿਆ ਦਾ ਚੜ੍ਹਿਆ ਹੋਇਆ ਹੈ। ਤਾਂ ਅੱਗੇ ਤੁਹਾਨੂੰ ਹੋਰ ਵੀ ਨਵੀਆਂ ਤੋਂ ਨਵੀਆਂ ਵਲੌਗ ਵੀਡੀਓ ਪਾਉਂਦੇ ਰਹਾਂਗੇ। ਤਾਂ ਚੈਨਲ ਨੂੰ subscribe ਕਰਿਆ ਕਰੋ, ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰਿਆ ਕਰੋ, ਤਾਂ ਜੋ ਹੋਰ ਨਵੀਆਂ ਤੋਂ ਨਵੀਆਂ ਵੀਡੀਓ ਬਣਾਈਆਂ ਜਾ ਸਕਣ। ਧੰਨਵਾਦ ਜੀ।